ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True Crime case ਦੇ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਿਸੇ ਦੀ ਹੱਤਿਆ ਕਰਨਾ ਤੇ ਬਾਅਦ 'ਚ ਉਹਦੇ ਸਰੀਰ ਨੂੰ ਟੁਕੜਿਆਂ 'ਚ ਕੱਟ ਦੇਣਾ ਔਰ ਫਿਰ ਫਰਿੱਜ ਵਿੱਚ ਲੁਕਾ ਦੇਣਾ ਮੰਨੋ ਅੱਜ ਦਾ ਟ੍ਰੈਂਡ ਜਿਹਾ ਬਣ ਗਿਆ ਹੈ। ਆਏ ਦਿਨ ਵੱਖ-ਵੱਖ ਸ਼ਹਿਰਾਂ ਤੋਂ ਐਵੇਂ ਦੀਆਂ ਕਈ ਖਬਰਾਂ ਸਾਹਮਣੇ ਆਉਂਦੀਆਂ। ਅੱਜ ਅਸੀਂ ਤੁਹਾਨੂੰ ਜਿਹੜੇ ਹੱਤਿਆਕਾਂਡ ਦੀ ਸੱਚੀ ਕਹਾਣੀ ਦੱਸਣ ਜਾ ਰਹੇ ਹਾਂ, ਉਹਦੇ ਵਿੱਚ ਵੀ ਕੁਝ ਐਵੇਂ ਹੀ ਹੁੰਦਾ ਹੈ, ਪਰ ਇਹ ਕਹਾਣੀ ਭਾਰਤ ਦੀ ਨਹੀਂ ਬਲਕਿ ਹਾਂਗਕਾਂਗ ਦੀ ਹੈ। ਇੱਥੇ ਤਾਂ ਕਰੂਰਤਾ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰਦੇ ਹੋਏ ਇੱਕ ਅਰਬਪਤੀ ਕੁੜੀ ਦੀ ਹੱਤਿਆ ਕਰਨ ਤੋਂ ਬਾਅਦ ਨਾ ਸਿਰਫ ਉਹਦੇ ਸ਼ਵ ਨੂੰ ਟੁਕੜਿਆਂ 'ਚ ਕੱਟਿਆ ਗਿਆ, ਬਲਕਿ ਉਹਦਾ ਸੂਪ ਬਣਾ ਕੇ ਪੀਤਾ ਵੀ ਗਿਆ। ਜਿਸ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ, ਉਹ ਯਕੀਨ ਤੋਂ ਪਰੇ ਸੀ। ਅਸੀਂ ਦੋ ਹਜ਼ਾਰ ਤੇਈ 'ਚ ਹੀ ਅੰਜਾਮ ਦਿੱਤੀ ਗਈ ਹਾਂਗਕਾਂਗ ਦੀ ਇੱਕ ਮਸ਼ਹੂਰ ਮਾਡਲ ਐਬੀ ਚੋਏ Murder case ਦੀ ਗੱਲ ਕਰ ਰਹੇ ਹਾਂ ਤੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਅਪਰਾਧੀ ਕੌਣ ਸੀ ਤੇ ਕੀ ਵਜ੍ਹਾ ਸੀ ਜਿਹਦੇ ਕਰਕੇ ਉਹਨਾਂ ਨੇ ਐਬੀ ਚੋਏ ਨੂੰ ਇੰਨੀ ਕਰੂਰਤਾ ਦੇ ਨਾਲ ਮਾਰ ਦਿੱਤਾ। ਜਦੋਂ ਤੁਸੀਂ ਵੀ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਹਾਂਗਕਾਂਗ ਤੋਂ। ਹਾਂਗਕਾਂਗ ਦੀ ਮਸ਼ਹੂਰ ਫੈਸ਼ਨ ਮਾਡਲ ਐਬੀ ਚੋਏ ਐਬੀ ਚੋਏ ਦਾ ਜਨਮ ਸੀਗਾ ਜਿਹੜਾ ਉਹ ਗਿਆਰਾਂ ਜੁਲਾਈ ਉੱਨੀ ਸੌ ਚੁਰਾਨਵੇਂ ਨੂੰ ਹਾਂਗਕਾਂਗ ਦੀ ਬੇਹੱਦ ਹੀ ਰਈਸ ਪਰਿਵਾਰ ਦੇ ਵਿੱਚ ਹੁੰਦਾ ਹੈ। ਐਬੀ ਚੋਏ ਦੇ ਪਿਤਾ ਸੀਗੇ ਜਿਹੜੇ ਉਹ ਹਾਂਗਕਾਂਗ ਦੇ ਜਾਣੇ ਮਾਨੇ ਕੰਸਟਰਕਸ਼ਨ ਬਿਜ਼ਨਸਮੈਨ ਸੀਗੇ। ਇਸ ਲਈ ਉਹ ਆਪਣੀ ਪੜ੍ਹਾਈ ਲਿਖਾਈ ਪੂਰੀ ਕਰਨ ਤੋਂ ਬਾਅਦ ਮਾਡਲਿੰਗ ਦੀ ਦੁਨੀਆ ਦੇ ਵਿੱਚ ਆਪਣਾ ਕਰੀਅਰ ਬਣਾਉਣ ਦਾ ਫੈਸਲਾ ਕਰਦੀ ਹੈ ਤੇ ਆਪਣੇ ਪ੍ਰੋਫੈਸ਼ਨਲ ਜੀਵਨ ਦੀ ਸ਼ੁਰੂਆਤ ਬਤੌਰ ਇਨਫਲੂਐਂਸਰ ਕਰਦੀ ਹੈ। ਬਹੁਤ ਘੱਟ ਸਮੇਂ 'ਚ ਹੀ ਉਹਨੇ ਆਪਣੀ ਬਹੁਤ ਵਧੀਆ ਪਹਿਚਾਣ ਬਣਾ ਲਈ ਸੀ। ਹੁਣ ਇਹ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਮਾਡਲਿੰਗ ਦੇ ਖੇਤਰ 'ਚ ਉਤਰ ਜਾਂਦੀ ਹੈ ਔਰ ਕਈ ਮਸ਼ਹੂਰ ਮੈਗਜ਼ੀਨ ਦੇ ਲਈ ਕੰਮ ਕਰਨ ਲੱਗਦੀ ਹੈ। ਇਹਨਾਂ ਸਾਰਿਆਂ ਚੀਜ਼ਾਂ ਦੇ ਵਿੱਚ ਹੁਣ ਉਹ ਅਠਾਰਾਂ ਸਾਲ ਦੀ ਹੋ ਜਾਂਦੀ ਹੈ ਤਾਂ ਇਹਦੀ ਮੁਲਾਕਾਤ ਦੋ ਹਜ਼ਾਰ ਬਾਰਾਂ ਦੇ ਵਿੱਚ ਐਲੈਕਸ ਵੋਂਗ ਨਾਮ ਦੇ ਇੱਕ ਮੁੰਡੇ ਦੇ ਨਾਲ ਹੁੰਦੀ ਹੈ। ਇੱਕ ਤਰਫ ਇਹ ਅਰਬਪਤੀ ਘਰਾਣੇ ਦੀ ਬੇਟੀ ਸੀ ਤੇ ਲੜਕਾ ਸੀਗਾ ਇੱਕ ਸਾਮਾਨਿਆ ਮਿਡਲ ਕਲਾਸ ਫੈਮਿਲੀ ਤੋਂ। ਇਸ ਤੋਂ ਬਾਅਦ ਦੋਨੋਂ ਇੱਕ ਦੂਸਰੇ ਨੂੰ ਪਸੰਦ ਕਰਨ ਲੱਗਦੇ ਔਰ ਵੇਖਦੇ ਹੀ ਵੇਖਦੇ ਦੋਵੇਂ ਇੱਕ ਦੂਸਰੇ ਦੇ ਇੰਨੇ ਕਰੀਬ ਆ ਜਾਂਦੇ ਆ ਕਿ ਉਹ ਵਿਆਹ ਕਰਾਉਣ ਦਾ ਫੈਸਲਾ ਲੈ ਲੈਂਦੇ ਆ। ਹਾਲੇ ਦੋਵਾਂ ਦੀ ਉਮਰ ਅਠਾਰਾਂ ਸਾਲ ਹੀ ਸੀ ਤੇ ਵਿਆਹ ਤੋਂ ਬਾਅਦ ਇਹਨਾਂ ਦੋਨਾਂ ਦੀ ਜ਼ਿੰਦਗੀ ਬੜੇ ਵਧੀਆ ਤਰੀਕੇ ਦੇ ਨਾਲ ਅੱਗੇ ਵੱਧਦੀ ਜਾ ਰਹੀ ਸੀ। ਐਵੇਂ ਹੀ ਸਮੇਂ ਬੀਤਦਾ ਜਾ ਰਿਹਾ ਸੀ। ਐਲੈਕਸ ਵੋਂਗ ਤੇ ਜਿਹੜੀ ਐਬੀ ਚੋਏ ਸੀ, ਇਹਨਾਂ ਦੇ ਦੋ ਬੱਚੇ ਹੁੰਦੇ ਆ ਤੇ ਹੁਣ ਇਹ ਮਾਤਾ ਪਿਤਾ ਬਣ ਚੁੱਕੇ ਸੀਗੇ।
ਅਕਸਰ ਜਿਹੜੀਆਂ ਲੇਡੀਜ਼ ਹੁੰਦੀਆਂ, ਉਹ ਵਿਆਹ ਤੋਂ ਬਾਅਦ, ਮਾਂ ਬਣਨ ਤੋਂ ਬਾਅਦ ਖਾਸ ਕਰਕੇ, ਹੁਣ ਉਹ ਮਾਡਲਿੰਗ ਦੀ ਦੁਨੀਆ ਤੋਂ ਥੋੜ੍ਹਾ ਦੂਰ ਹੋਣ ਲੱਗਦੀਆਂ ਨੇ। ਪਰ ਆਪਣੀ ਮਿਹਨਤ ਦੇ ਬਲ 'ਤੇ ਇਹ ਜਿਹੜੀ ਐਬੀ ਚੋਏ ਸੀ, ਇਹ ਮਾਡਲਿੰਗ ਦੀ ਦੁਨੀਆ ਤੋਂ ਦੂਰ ਨਹੀਂ ਹੁੰਦੀ, ਬਲ ਬਲਕਿ ਹੁਣ ਇਹ ਹੋਰ ਵੀ ਜ਼ਿਆਦਾ ਮਾਡਲਿੰਗ ਦੀ ਦੁਨੀਆ ਦੇ ਵਿੱਚ ਨਾਮ ਕਮਾਉਣ ਲੱਗ ਜਾਂਦੀ ਹੈ, ਜਿਹਦੇ ਕਰਕੇ ਇਹਦੀ ਜਿਹੜੀ ਸ਼ਾਦੀਸ਼ੁਦਾ ਜ਼ਿੰਦਗੀ ਸੀਗੀ, ਉਹਦੇ 'ਚ ਕਈ ਉਤਾਰ ਚੜ੍ਹਾਅ ਆਉਣੇ ਸ਼ੁਰੂ ਹੋ ਜਾਂਦੇ ਨੇ ਅਤੇ ਵੇਖਦੇ ਹੀ ਵੇਖਦੇ ਉਤਾਰ ਚੜ੍ਹਾਅ ਇੰਨੇ ਜ਼ਿਆਦਾ ਵੱਧ ਜਾਂਦੇ ਨੇ ਕਿ ਵਿਆਹ ਦੇ ਚੌਥੇ ਸਾਲ 'ਚ ਹੀ ਹੈ ਐਲੈਕਸ ਅਤੇ ਇਹਦਾ ਐਬੀ ਦਾ ਜਿਹੜਾ ਸੀਗਾ ਤਲਾਕ ਹੋ ਜਾਂਦਾ ਆ। ਤਲਾਕ ਲੈਣ ਤੋਂ ਬਾਅਦ ਜਿਹੜੀ ਐਬੀ ਚੋਏ, ਇਹਦੀ ਦੋਸਤੀ ਹਾਂਗਕਾਂਗ ਦੇ ਮਸ਼ਹੂਰ ਤਾਮਜੈ ਯੂਨਾਨ ਮੈਕਸੀਅਨ ਰੈਸਟੋਰੈਂਟ ਚੇਨ ਦੇ ਮਾਲਿਕ ਦੇ ਬੇਟੇ ਕ੍ਰਿਸ ਟੈਮ ਦੇ ਨਾਲ ਹੋ ਜਾਂਦੀ ਹੈ। ਕੁਝ ਸਮੇਂ ਦੀ ਦੋਸਤੀ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਐਬੀ ਚੋਏ ਤੇ ਕ੍ਰਿਸ ਟੈਨ, ਇਹਨਾਂ ਦੋਵਾਂ ਦਾ ਜਿਹੜਾ ਉਹ ਵਿਆਹ ਹੋ ਜਾਂਦਾ ਹੈ ਅਤੇ ਬੀਤਦੇ ਸਮੇਂ ਦੇ ਨਾਲ ਇਹਨਾਂ ਦੇ ਘਰ ਵੀ ਦੋ ਬੱਚੇ ਹੁੰਦੇ ਨੇ। ਹੁਣ ਜਿਹੜੀ ਐਬੀ ਚੋਏ ਸੀਗੀ, ਹੁਣ ਦੋ ਹੋਰ ਬੱਚਿਆਂ ਦੀ ਮਾਂ ਉਹ ਬਣ ਚੁੱਕੀ ਸੀ, ਪਰ ਐਬੀ ਚੋਏ ਨੇ ਦੂਸਰੀ ਸ਼ਾਦੀ ਕਰਨ ਤੋਂ ਬਾਅਦ ਵੀ ਆਪਣੇ ਪਹਿਲੇ ਪਤੀ 'ਚੋਂ ਹੋਏ ਦੋਵਾਂ ਬੱਚਿਆਂ ਦਾ ਖਿਆਲ ਰੱਖਣਾ ਨਹੀਂ ਛੱਡਿਆ। ਇੱਥੋਂ ਤੱਕ ਕਿ ਉਹਨੇ ਆਪਣੇ ਜਿਹੜਾ ਪਹਿਲੇ ਪਤੀ ਦੇ ਜਿਹੜੇ ਘਰ ਵਾਲੇ ਸੀਗੇ, ਉਹਦੇ ਪਹਿਲੇ ਜਿਹੜੇ ਸਹੁਰਾ ਫੈਮਿਲੀ ਸੀਗੀ, ਉਹਨਾਂ ਦਾ ਖਿਆਲ ਰੱਖਣਾ ਵੀ ਨਹੀਂ ਛੱਡਿਆ। ਉਹਨੇ ਆਪਣੇ ਬੱਚਿਆਂ ਨੂੰ ਅਤੇ ਆਪਣੇ ਪਹਿਲੇ ਪਤੀ ਨੂੰ ਹਾਂਗਕਾਂਗ ਦੇ ਇੱਕ ਬੇਹੱਦ ਪੋਰਸ਼ ਇਲਾਕੇ ਦੇ ਵਿੱਚ ਇੱਕ ਚਾਰ ਬੈੱਡਰੂਮ ਅਪਾਰਟਮੈਂਟ ਵੀ ਲੈ ਕੇ ਦਿੱਤਾ, ਜੋ ਅਠਾਰਾਂ ਸੌ ਵੀਹ ਸਕੁਏਅਰ ਫੀਟ ਦਾ ਇੱਕ ਲਗਜ਼ਰੀ ਅਪਾਰਟਮੈਂਟ ਸੀ, ਜਿਹਦੀ ਕੀਮਤ ਕਰੋੜਾਂ ਵਿੱਚ ਸੀ। ਬੱਚਿਆਂ ਦੀ ਦੇਖਭਾਲ ਦੇ ਲਈ ਐਬੀ ਚੋਏ ਅਕਸਰ ਆਪਣੇ ਪਹਿਲੇ ਪਤੀ ਨੂੰ ਪੈਸੇ ਵੀ ਦਿਆ ਕਰਦੀ ਸੀ। ਉਹਦੇ ਪਹਿਲੇ ਪਤੀ ਦਾ ਜਿਹੜਾ ਭਰਾ ਸੀ ਐਂਥੋਨੀ ਵੋਂਗ, ਉਹ ਕੁਝ ਕਾਮਯਾਬ ਨਹੀਂ ਸੀ, ਇਸ ਲਈ ਉਸਨੇ ਉਹਨੂੰ ਆਪਣਾ ਪ੍ਰਾਈਵੇਟ ਡਰਾਈਵਰ ਰੱਖ ਲਿਆ ਸੀਗਾ ਅਤੇ ਬਦਲੇ ਦੇ ਵਿੱਚ ਉਹਨੂੰ ਬਹੁਤ ਵਧੀਆ ਸੈਲਰੀ ਦਿੰਦੀ ਸੀਗੀ। ਮਤਲਬ ਹੁਣ ਇੱਥੇ ਦੂਜਾ ਵਿਆਹ ਕਰਨ ਦੇ ਬਾਵਜੂਦ ਉਹ ਆਪਣੀ ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾ ਰਹੀ ਸੀ। ਉਹ ਹਰ ਕਿਸੇ ਦੀ ਨਜ਼ਰ ਦੇ ਵਿੱਚ ਇੱਕ ਆਦਰਸ਼ ਮਾਂ ਸੀ ਅਤੇ ਇੱਕ ਜ਼ਿੰਮੇਦਾਰ ਮਹਿਲਾ। ਹਰ ਕੋਈ ਉਹ ਤੋਂ ਕਾਫੀ ਖੁਸ਼ ਸੀ, ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ। ਮਾਡਲਿੰਗ ਦੀ ਦੁਨੀਆ 'ਚ ਜੋ ਵੀ ਹੈ, ਹੁਣ ਉਹ ਕਾਫੀ ਅੱਗੇ ਆ ਚੁੱਕੀ ਸੀ। ਹੁਣ ਟਾਈਮ ਆਉਂਦਾ ਦੋ ਹਜ਼ਾਰ ਤੇਈ ਦਾ। ਐਬੀ ਚੋਏ ਨੂੰ ਦੁਨੀਆ ਦੀ ਇੱਕ ਮਸ਼ਹੂਰ ਫੈਸ਼ਨ ਮੈਗਜ਼ੀਨ ਦੇ ਵਿੱਚ ਉਹਦੇ ਕਵਰ ਪੇਜ 'ਤੇ ਇੱਕ ਜਗ੍ਹਾ ਮਿਲ ਜਾਂਦੀ ਹੈ। ਹੁਣ ਉਹ ਲਗਜ਼ਰੀ ਲਾਈਫ ਸੀਗੀ ਜਿਹੜੀ ਉਹ ਜੀ ਰਹੀ ਸੀ, ਜਿਸ ਦਾ ਖਾਬ ਅਕਸਰ ਲੋਕ ਦੇਖਿਆ ਕਰਦੇ ਨੇ। ਇਸ ਦੀ ਪਰਸਨਲ ਦੌਲਤ ਹੀ ਕਰੋੜਾਂ 'ਚ ਹੋ ਚੁੱਕੀ ਸੀ। ਮਾਡਲਿੰਗ ਦੀ ਦੁਨੀਆ 'ਚ ਜਲਵੇ ਬਿਖੇਰਨ ਦੇ ਨਾਲ ਨਾਲ ਉਹ ਆਪਣੇ ਬੱਚਿਆਂ ਦਾ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਖਿਆਲ ਰੱਖਦੀ ਸੀ। ਉਹ ਅਕਸਰ ਆਪਣੇ ਬੱਚਿਆਂ ਨੂੰ ਖੁਦ ਸਕੂਲ ਛੱਡਣ ਅਤੇ ਸਕੂਲ ਤੋਂ ਬਾਅਦ ਲੈਣ ਜਾਇਆ ਕਰਦੀ ਸੀ। ਪਰ ਇੱਕੀ ਫਰਵਰੀ ਦੋ ਹਜ਼ਾਰ ਤੇਈ ਨੂੰ ਆਪਣੇ ਬੱਚਿਆਂ ਨੂੰ ਸਕੂਲ ਤੋਂ ਰਿਸੀਵ ਕਰਨ ਵਾਲੇ ਟਾਈਮ 'ਤੇ ਨਹੀਂ ਪਹੁੰਚਦੀ। ਇੱਥੋਂ ਤੱਕ ਕਿ ਸਾਰੇ ਬੱਚੇ ਚਲੇ ਜਾਂਦੇ ਆ, ਮਗਰ ਐਬੀ ਚੋਏ ਕਾਫੀ ਦੇਰ ਤੱਕ ਉੱਥੇ ਨਹੀਂ ਪਹੁੰਚਦੀ। ਹੁਣ ਸਕੂਲ ਅਥਾਰਟੀ ਦੇ ਵੱਲੋਂ ਐਬੀ ਚੋਏ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਦਾ ਮੋਬਾਈਲ ਸਵਿਚ ਆਫ ਆਉਂਦਾ ਹੈ। ਇਸ ਤੋਂ ਬਾਅਦ ਹੁਣ ਉਹਦੇ ਜਿਹੜਾ ਸੀਗਾ ਪਤੀ ਸੀਗਾ, ਉਹਨੂੰ ਕੰਟੈਕਟ ਕੀਤਾ ਜਾਂਦਾ ਹੈ ਤਾਂ ਉਹ ਸਕੂਲ ਤੋਂ ਬੱਚਿਆਂ ਨੂੰ ਲੈ ਕੇ ਘਰ ਵਾਪਸ ਆਉਂਦਾ, ਪਰ ਉਹ ਆਪਣੀ ਪਤਨੀ ਨੂੰ ਲੈ ਕੇ ਬੇਹੱਦ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਐਬੀ ਚੋਏ ਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਸੀ ਚੱਲ ਰਿਹਾ। ਮੋਬਾਈਲ ਉਹਦਾ ਲਗਾਤਾਰ ਸਵਿਚ ਆਫ ਆ ਰਿਹਾ ਸੀ। ਕਾਫੀ ਖੋਜਬੀਨ ਕਰਨ ਤੋਂ ਬਾਅਦ ਵੀ ਉਹਦਾ ਕੋਈ ਅਤਾ ਪਤਾ ਨਹੀਂ ਚੱਲਦਾ। ਹੁਣ ਜਿਹੜਾ ਕ੍ਰਿਸ ਟੈਮ ਸੀਗਾ, ਉਹ ਕੀ ਕਰਦਾ ਹੈ, ਉੱਥੋਂ ਦੇ ਪੁਲਿਸ ਸਟੇਸ਼ਨ 'ਚ ਜਾ ਕੇ ਆਪਣੀ ਪਤਨੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਆ ਉਹ ਦਰਜ ਕਰਵਾਉਂਦਾ ਆ। ਹੁਣ ਇੱਕ ਮਸ਼ਹੂਰ ਮਾਡਲ ਦੇ ਨਾਲ-ਨਾਲ ਸ਼ਹਿਰ ਦੇ ਅਰਬਪਤੀ ਦੀ ਬੇਟੀ ਦੇ ਗਾਇਬ ਹੋਣ ਦਾ ਮਾਮਲਾ ਸੀਗਾ, ਇਸ ਲਈ ਜਿਹੜੀ ਉੱਥੋਂ ਦੀ ਪੁਲਿਸ ਆ ਉਹ ਫੌਰਨ ਐਕਟਿਵ ਹੋ ਜਾਂਦੀ ਹੈ, ਪਰ ਪੁਲਿਸ ਨੂੰ ਇੱਥੇ ਸੰਦਿਗਧ ਕੁਝ ਵੀ ਨਹੀਂ ਲੱਗਦਾ। ਪੁਲਿਸ ਇਨਵੈਸਟੀਗੇਸ਼ਨ ਦਾ ਪਹਿਲਾ ਦਿਨ ਤਾਂ ਲੋਕਾਂ ਤੋਂ ਪੁੱਛਤਾਛ ਵਿੱਚ ਹੀ ਨਿਕਲ ਜਾਂਦਾ ਆ, ਪਰ ਕਿਤੇ ਵੀ ਇਹ ਜਿਹੜੀ ਐਬੀ ਚੋਏ ਸੀ, ਇਹਦੀ ਕੋਈ ਜਾਣਕਾਰੀ ਪੁਲਿਸ ਵਾਲਿਆਂ ਦੇ ਹੱਥ ਨਹੀਂ ਲੱਗਦੀ। ਪੁਲਿਸ ਵਾਲੇ ਆਪਣੀ ਜਾਂਚ ਦਾ ਜਿਹੜਾ ਦਾਇਰਾ ਸੀਗਾ ਹੁਣ ਵਧਾ ਦਿੰਦੇ ਆ। ਹੁਣ ਕੀ ਹੁੰਦਾ, ਜਿਹੜੇ ਐਬੀ ਚੋਏ ਦਾ ਡਰਾਈਵਰ, ਯਾਨੀ ਕਿ ਜਿਹੜਾ ਉਹਦਾ ਪਹਿਲਾ ਘਰ ਵਾਲਾ ਸੀ, ਉਹਦੇ ਭਰਾ ਤੋਂ ਪੁੱਛਤਾਛ ਕਰਦੀ ਹੈ ਪੁਲਿਸ ਇੱਥੇ, ਪਰ ਉਹਨਾਂ ਦੇ ਹੱਥ ਕਾਮਯਾਬੀ ਨਹੀਂ ਲੱਗਦੀ। ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਐਬੀ ਦੇ ਪਹਿਲੇ ਪਤੀ ਦੇ ਜਿਹੜਾ ਉਹਦਾ ਉਹਦੇ ਹੁਣ ਕਈ ਰਿਸ਼ਤੇਦਾਰਾਂ ਤੋਂ ਵੀ ਪੁੱਛਤਾਛ ਹੁੰਦੀ ਹੈ, ਪਰ ਪੁਲਿਸ ਵਾਲਿਆਂ ਨੂੰ ਕੁਝ ਵੀ ਇੱਥੇ ਸੀਗਾ ਜਿਹੜਾ ਉਹ ਸੰਦਿਗਧ ਨਹੀਂ ਮਿਲਦਾ। ਪੁਲਿਸ ਵਾਲੇ ਹੁਣ ਆਸ-ਪਾਸ ਦੇ ਇਲਾਕਿਆਂ ਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣਾ ਸ਼ੁਰੂ ਕਰਦੇ ਆ, ਪਰ ਕਿਤੇ ਵੀ ਜਿਹੜੀ ਐਬੀ ਚੋਏ ਸੀ ਉਹਦੀ ਮੌਜੂਦਗੀ ਦਾ ਪਤਾ ਨਹੀਂ ਲੱਗਦਾ। ਹਾਲਾਂਕਿ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਕੈਦ ਹੁੰਦੀ ਹੈ, ਉਹਦੀ ਫੋਟੋ ਇੱਕ, ਜਿਹਦੇ 'ਚ ਉਹਨੇ ਵਾਈਟ ਸ਼ਰਟ, ਵਾਈਟ ਪੈਂਟ ਤੇ ਵਾਈਟ ਸਲੀਪਰ ਪਾਏ ਹੁੰਦੇ ਆ ਤੇ ਉਹਨੇ ਆਪਣੇ ਹੱਥ ਦੇ ਵਿੱਚ ਇੱਕ ਪਰਪਲ ਕਲਰ ਦਾ ਬੈਗ ਫੜਿਆ ਹੁੰਦਾ ਹੈ। ਪੁਲਿਸ ਵਾਲੇ ਇਸ ਤਸਵੀਰ ਦੇ ਆਧਾਰ ਤੇ ਉੱਥੋਂ ਦੀ ਉਹਦੀ ਜਿਹੜੀ ਜਾਂਚ ਹੈ ਉਹਦੀ ਕਰਨੀ ਸ਼ੁਰੂ ਕਰਦੇ ਆ, ਪਰ ਦੋ ਦਿਨ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਦੇ ਹੱਥ ਇੱਥੇ ਖਾਲੀ ਹੀ ਰਹਿੰਦੇ ਆ। ਹੁਣ ਬੀਤਦੇ ਟਾਈਮ ਦੇ ਨਾਲ ਉਹਨਾਂ ਦੀ ਜਿਹੜੀ ਖੋਜ ਦਾ ਜਿਹੜਾ ਦਬਾਅ ਸੀਗਾ ਉਹਨਾਂ ਤੇ ਵਧਣਾ ਸ਼ੁਰੂ ਹੋ ਜਾਂਦਾ ਹੈ ਪੁਲਿਸ ਵਾਲਿਆਂ ਤੇ। ਇਸ ਤੋਂ ਬਾਅਦ ਇਸ ਮਾਮਲੇ ਦੀ ਜਾਂਚ ਕਰ ਰਹੀ ਪੁਲਿਸ ਦੀ ਜਿਹੜੀਆਂ ਕਈ ਟੀਮਾਂ ਇਕੱਠੇ ਬੈਠਣ ਦਾ ਫੈਸਲਾ ਕਰਦੀਆਂ ਨੇ ਤੇ ਜਾਂਚ ਨੂੰ ਲੈ ਕੇ ਫਿਰ ਤੋਂ ਇੱਕ ਰਣਨੀਤੀ ਤਿਆਰ ਹੁੰਦੀ ਹੈ। ਇਸ ਮੀਟਿੰਗ ਦੇ ਦੌਰਾਨ ਐਬੀ ਚੋਏ ਦੇ ਪਹਿਲੇ ਸਹੁਰਾ ਫੈਮਿਲੀ ਵਾਲਿਆਂ ਤੋਂ ਪੁੱਛਤਾਛ ਕਰਨ ਵਾਲੀ ਅਲੱਗ-ਅਲੱਗ ਟੀਮ ਜਦੋਂ ਆਪਣੇ ਆਪਣੇ ਬਿਆਨ ਦਰਜ ਕਰਵਾਉਂਦੀ ਆ, ਤਾਂ ਮੀਟਿੰਗ ਦੇ ਦੌਰਾਨ ਸਾਹਮਣੇ ਆਉਂਦਾ ਆ ਕਿ ਐਬੀ ਚੋਏ ਦਾ ਜਿਹੜਾ ਪਹਿਲਾ ਪਤੀ ਸੀਗਾ, ਉਹਦੇ ਪਰਿਵਾਰ ਦੇ ਜਿਹੜੇ ਮੈਂਬਰ, ਉਹਨਾਂ ਦੇ ਬਿਆਨ ਕਈ ਜਗ੍ਹਾ ਤੋਂ ਉਹਨਾਂ ਨੂੰ ਝੂਠੇ ਲੱਗ ਰਹੇ ਸੀਗੇ। ਉਹਨਾਂ ਸਾਰਿਆਂ ਦੇ ਬਿਆਨਾਂ ਨੂੰ ਫੇਰ ਤੋਂ ਐਨਾਲਾਈਜ਼ ਕਰਨ ਤੋਂ ਬਾਅਦ ਪੁਲਿਸ ਵਾਲੇ ਉਹਦੇ ਪਹਿਲੇ ਪਤੀ ਤੇ ਉਹਦੇ ਭਰਾ ਸਮੇਤ ਪਰਿਵਾਰ ਦੇ ਦੂਸਰੇ ਮੈਂਬਰਾਂ ਤੋਂ ਫਿਰ ਤੋਂ ਪੁੱਛਤਾਛ ਕਰਨ ਦਾ ਫੈਸਲਾ ਕਰਦੇ ਹੈ। ਹੁਣ ਇਹਨਾਂ ਲੋਕਾਂ ਤੋਂ ਦੁਬਾਰਾ ਪੁੱਛਤਾਛ ਸ਼ੁਰੂ ਹੁੰਦੀ ਹੈ ਤਾਂ ਇਹ ਲੋਕ ਇੱਕ ਵਾਰ ਨਵੀਂ ਕਹਾਣੀ ਸੁਣਾਉਣ ਲੱਗਦੇ ਹਨ। ਪੁਲਿਸ ਵਾਲਿਆਂ ਨੂੰ ਹੁਣ ਇਹਨਾਂ ਤੇ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਆ। ਉਹਨਾਂ ਨੂੰ ਲੱਗਦਾ ਆ ਕਿ ਉਹਦੇ ਗਾਇਬ ਹੋਣ ਦੇ ਪਿੱਛੇ ਇਹਨਾਂ ਲੋਕਾਂ ਦਾ ਹੱਥ ਆ ਕਿਤੇ ਨਾ ਕਿਤੇ। ਇਹਨਾਂ ਸਾਰਿਆਂ ਕਾਰਨਾਂ ਦੇ ਆਧਾਰ ਤੇ ਹੁਣ ਪੁਲਿਸ ਵਾਲੇ ਕੀ ਕਰਦੇ? ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਝੂਠ ਬੋਲ ਰਹੇ ਆ ਕਿਤੇ ਨਾ ਕਿਤੇ। ਉਹ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਬਲਕਿ ਪੁੱਛਤਾਛ ਕਰਨ ਤੋਂ ਬਾਅਦ ਇਹਨਾਂ ਨੂੰ ਛੱਡ ਦਿੰਦੇ ਆ। ਪੁਲਿਸ ਵਾਲੇ ਆਪਣੇ ਆਧਾਰ ਤੇ ਜਾਂਚ ਹੁਣ ਜਿਹੜੀ ਸੀਗੀ ਅੱਗੇ ਦੀ ਉਹ ਕਰਨੀ ਸ਼ੁਰੂ ਕਰਦੇ ਆ ਤੇ ਜਾਂਚ ਦੇ ਦੌਰਾਨ ਸਾਹਮਣੇ ਆਉਂਦਾ ਹੈ ਕਿ ਐਬੀ ਚੋਏ ਦਾ ਜਿਹੜਾ ਪਹਿਲਾ ਪਤੀ ਸੀਗਾ ਤੇ ਨਾਲ ਹੀ ਉਹਦੇ ਪਰਿਵਾਰ ਦੇ ਜਿਹੜੇ ਦੂਜੇ ਮੈਂਬਰ ਆ, ਉਹ ਕੁਝ ਦਿਨਾਂ ਤੋਂ ਨੇੜੇ ਦੇ ਹੀ ਇੱਕ ਪਿੰਡ ਜਿਹੜਾ ਕਿ ਪਿਛੜਿਆ ਹੋਇਆ ਸੀਗਾ ਉਹ ਏਰੀਆ, ਤਾਂ ਉੱਧਰ ਉਹਨਾਂ ਨੂੰ ਆਉਂਦਿਆਂ ਜਾਂਦਿਆਂ ਵੇਖਿਆ ਗਿਆ। ਇਸ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਵਾਲੇ ਹੁਣ ਇਸ ਪਿੰਡ ਦਾ ਪਤਾ ਲਾਉਂਦੇ ਆ ਤੇ ਹੁਣ ਇਸ ਪਿੰਡ ਦਾ ਪਤਾ ਲਾ ਕੇ ਉਸ ਘਰ ਵਿੱਚ ਪਹੁੰਚ ਜਾਂਦੇ ਆ ਜਿੱਥੇ ਇਹ ਲੋਕ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਆ ਜਾ ਰਹੇ ਸੀਗੇ। ਹੁਣ ਪੁਲਿਸ ਵਾਲੇ ਇਸ ਘਰ 'ਚ ਆਉਂਦੇ ਆ ਤਾਂ ਉਹ ਸਭ ਕੁਝ ਵੇਖ ਕੇ ਹੈਰਾਨ ਰਹਿ ਜਾਂਦੇ ਆ, ਕਿਉਂਕਿ ਦਾਅਵਾ ਕੀਤਾ ਗਿਆ ਸੀ ਕਿ ਇੱਥੇ ਕਈ ਦਿਨਾਂ ਤੋਂ ਇਹ ਲੋਕ ਆ ਜਾ ਰਹੇ ਸੀ, ਪਰ ਘਰ ਦੇ ਹਾਲਾਤ ਐਵੇਂ ਸੀ ਕਿ ਵੇਖਣ ਤੋਂ ਹੀ ਲੱਗ ਰਿਹਾ ਸੀ ਕਿ ਇੱਥੇ ਲੰਮੇ ਸਮੇਂ ਤੋਂ ਕੋਈ ਨਹੀਂ ਸੀ ਰਹਿ ਰਿਹਾ, ਕਿਉਂਕਿ ਹਰ ਪਾਸੇ ਧੂਲ ਜੰਮੀ ਹੋਈ ਸੀ ਤੇ ਘਰ ਦੇ ਅੰਦਰ ਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਸੀਗੇ। ਪੁਲਿਸ ਵਾਲਿਆਂ ਦੇ ਦਿਮਾਗ 'ਚ ਇੱਕ ਸਵਾਲ ਸੀਗਾ ਜਿਹੜਾ ਉਹ ਖਟਕਣ ਲੱਗਦਾ ਹੈ ਕਿ ਜਦੋਂ ਘਰ ਦੀ ਹਾਲਤ ਇੰਨੀ ਬੁਰੀ ਹੈ ਤੇ ਵੇਖਣ ਤੋਂ ਹੀ ਜੋ ਕਿ ਲੱਗ ਰਿਹਾ ਸੀ ਕਿ ਇੱਥੇ ਕੋਈ ਰਹਿ ਵੀ ਨਹੀਂ ਰਿਹਾ, ਤਾਂ ਆਖਿਰ ਇਹ ਲੋਕ ਇੱਥੇ ਪਿਛਲੇ ਕੁਝ ਦਿਨਾਂ ਤੋਂ ਕਿਉਂ ਆ ਜਾ ਰਹੇ ਹੈ? ਇਸੇ ਸਵਾਲ ਦਾ ਜਵਾਬ ਲੱਭਣ ਦੇ ਵਿੱਚ ਪੁਲਿਸ ਵਾਲੇ ਘਰ ਦੀ ਤਲਾਸ਼ੀ ਜਿਹੜੀ ਕਰਨੀ ਆ ਉਹ ਸ਼ੁਰੂ ਕਰ ਦਿੰਦੇ ਆ। ਹੁਣ ਪੁਲਿਸ ਵਾਲੇ ਤਲਾਸ਼ੀ ਕਰਦੇ ਹੋਏ ਉਹ ਇੱਕ ਕਮਰੇ ਵਿੱਚ ਜਾਂਦੇ ਹੈ ਤਾਂ ਉੱਥੇ ਜਾ ਕੇ ਉਹ ਇੱਕਦਮ ਸ਼ੌਕਡ ਰਹਿ ਜਾਂਦੇ ਹੈ। ਉਸ ਕਮਰੇ ਦੇ ਵਿੱਚ ਇੱਕ ਵੱਡਾ ਸਾਰਾ ਮੀਟ ਗ੍ਰਾਈਂਡਰ, ਇੱਕ ਇਲੈਕਟ੍ਰਿਕ ਆਰੀ, ਦੋ ਵੱਡੇ ਵੱਡੇ ਚੌਪਰ ਤੇ ਇੱਕ ਵੱਡੀ ਜਿਹੀ ਹਥੌੜੀ ਤੇ ਫੇਸ ਸ਼ੀਲਡ ਤੇ ਕਾਲੇ ਰੰਗ ਦਾ ਰੇਨਕੋਟ ਨਜ਼ਰ ਆਉਂਦਾ ਆ। ਵੇਖ ਕੇ ਐਵੇਂ ਲੱਗ ਰਿਹਾ ਸੀ ਕਿ ਇਹ ਘਰ ਨਹੀਂ ਬਲਕਿ ਬੁੱਚੜਖਾਨਾ ਆ। ਹਾਲੇ ਪੁਲਿਸ ਵਾਲੇ ਇਹਨਾਂ ਸਾਰੀਆਂ ਚੀਜ਼ਾਂ ਦੇ ਮਿਲਣ ਦੇ ਰਹੱਸਿਆਂ ਨੂੰ ਸਮਝਣ ਵਿੱਚ ਲੱਗੇ ਹੀ ਹੋਏ ਸੀ ਕਿ ਉਹਨਾਂ ਨੂੰ ਨਾਲ ਹੀ ਪੁਲਿਸ ਵਾਲਿਆਂ ਨੂੰ ਇੱਕ ਛੋਟਾ ਜਿਹਾ ਪਰਪਲ ਕਲਰ ਦਾ ਹੈਂਡਬੈਗ ਨਜ਼ਰ ਆਉਂਦਾ ਆ। ਇਹ ਉਹੀ ਹੈਂਡਬੈਗ ਸੀਗਾ ਜਿਸ ਦਿਨ ਐਬੀ ਚੋਏ ਗਾਇਬ ਹੋਈ ਸੀ ਤੇ ਉਸ ਦਿਨ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਫੋਟੋ ਦੇ ਵਿੱਚ ਨਜ਼ਰ ਆਇਆ ਸੀਗਾ, ਜੋ ਐਬੀ ਚੋਏ ਨੇ ਫੜਿਆ ਹੋਇਆ ਸੀਗਾ। ਘਰ ਦੇ ਅੰਦਰ ਬੈਗ ਦੀ ਮੌਜੂਦਗੀ ਕਿਸੇ ਅਣਹੋਣੀ ਵੱਲ ਇਸ਼ਾਰਾ ਕਰ ਰਹੀ ਸੀ। ਹੁਣ ਪੁਲਿਸ ਵਾਲੇ ਅੱਗੇ ਤਲਾਸ਼ੀ ਲੈਂਦੇ ਹੋਏ ਕਿਚਨ ਵੱਲ ਜਾਂਦੇ ਹੈ, ਤਾਂ ਉੱਥੇ ਉਹਨਾਂ ਨੂੰ ਇੱਕ ਵੱਡਾ ਜਿਹਾ ਸੂਪ ਪੋਟ ਸੀਗਾ ਨਜ਼ਰ ਆਉਂਦਾ ਆ, ਜੋ ਪੂਰੇ ਤਰੀਕੇ ਨਾਲ ਭਰਿਆ ਹੋਇਆ ਸੀ। ਅੱਗੇ ਤਲਾਸ਼ੀ ਦੇ ਦੌਰਾਨ ਪੁਲਿਸ ਵਾਲੇ ਕਮਰੇ 'ਚ ਮੌਜੂਦ ਇੱਕ ਵੱਡੇ ਜਿਹੇ ਫਰਿੱਜ ਨੂੰ ਖੋਲ੍ਹਦੇ ਆ ਤਾਂ ਫਰਿੱਜ ਦੇ ਅੰਦਰ ਦਾ ਨਜ਼ਾਰਾ ਦੇਖ ਕੇ ਹਰ ਕੋਈ ਸੰਨ ਰਹਿ ਜਾਂਦਾ ਆ। ਫਰਿੱਜ 'ਚੋਂ ਇਨਸਾਨੀ ਪੈਰ ਦੇ ਟੁਕੜੇ ਰੱਖੇ ਮਿਲਦੇ ਆ। ਇਸ ਤੋਂ ਇਲਾਵਾ ਸਰੀਰ ਦੇ ਕਈ ਅੰਗਾਂ ਨੂੰ ਕੱਟ ਕੇ ਫਰਿੱਜ ਦੇ ਅੰਦਰ ਰੱਖਿਆ ਗਿਆ ਸੀ। ਪੁਲਿਸ ਵਾਲੇ ਹੁਣ ਸਾਰਾ ਮਾਜਰਾ ਸਮਝ ਜਾਂਦੇ ਆ। ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਜ਼ਬਤ ਕਰਦੇ ਆ ਤੇ ਫੌਰਨ ਇਹਨੂੰ ਜਾਂਚ ਦੇ ਲਈ ਭੇਜ ਦਿੰਦੇ ਆ। ਪੁਲਿਸ ਵਾਲੇ ਉਹਦੇ ਪਹਿਲੇ ਪਤੀ ਤੇ ਉਹਦੇ ਬਾਕੀ ਪਰਿਵਾਰ ਦੇ ਮੈਂਬਰਾਂ ਦੀ ਤਲਾਸ਼ 'ਚ ਲੱਗ ਜਾਂਦੇ ਆ। ਪੁਲਿਸ ਦੇ ਲਈ ਹੁਣ ਇਹ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਪੁੱਛਤਾਛ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹਨਾਂ ਸਾਰਿਆਂ ਨੂੰ ਛੱਡ ਦਿੱਤਾ ਸੀ ਔਰ ਮੌਕਾ ਮਿਲਦੇ ਹੀ ਉਹਨਾਂ ਚੋਂ ਜ਼ਿਆਦਾਤਰ ਲੋਕ ਸੀਗੇ ਜਿਹੜੇ ਉਹ ਲਾਪਤਾ ਹੋ ਗਏ ਸੀ। ਇਸ ਲਈ ਪੁਲਿਸ ਵਾਲੇ ਤਤਪਰਤਾ ਦਿਖਾਉਂਦੇ ਹੋਏ ਉਹਨਾਂ ਸਾਰੇ ਲੋਕਾਂ ਦੀ ਖਬਰ ਦੇਣ ਵਾਲੇ ਨੂੰ ਇਨਾਮ ਦੇਣ ਦੀ ਵੀ ਘੋਸ਼ਣਾ ਜਿਹੜੀ ਉਹ ਕਰਦੇ ਆ। ਹੁਣ ਪੁਲਿਸ ਦੀਆਂ ਕਈ ਟੀਮਾਂ ਤਾਬੜਤੋੜ ਛਾਪੇਮਾਰੀ ਸ਼ੁਰੂ ਕਰ ਦਿੰਦੀਆਂ ਨੇ ਔਰ ਕੁਝ ਹੀ ਦਿਨਾਂ ਦੇ ਅੰਦਰ ਉਹਦੇ ਪਹਿਲੇ ਪਤੀ ਸਮੇਤ ਉਹਦੇ ਪਰਿਵਾਰ ਦੇ ਬਾਕੀ ਸਾਰੇ ਮੈਂਬਰਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਹੋਣ ਵਾਲੇ ਲੋਕਾਂ 'ਚ ਉਹਦੇ ਪਹਿਲੇ ਪਤੀ ਤੋਂ ਇਲਾਵਾ ਉਹਦੇ ਪਤੀ ਦੇ ਮਾਤਾ-ਪਿਤਾ, ਉਹਦਾ ਭਰਾ ਤੇ ਉਹਨਾਂ ਦੇ ਕੁਝ ਕਰੀਬੀ ਦੋਸਤ ਸ਼ਾਮਿਲ ਹੁੰਦੇ। ਇਹਨਾਂ ਸਾਰਿਆਂ ਨੇ ਮਿਲ ਕੇ ਸੀਗੀ ਜਿਹੜੀ ਉਹ ਹੱਤਿਆ ਦੀ ਸਾਜ਼ਿਸ਼ ਰਚੀ ਸੀ। ਹੁਣ ਪੁਲਿਸ ਨੇ ਇਸ ਸਟੇਜ 'ਤੇ ਪਹੁੰਚ ਕੇ ਕੇਸ ਨੂੰ ਕਿੰਨੀ ਗੰਭੀਰਤਾ ਦੇ ਨਾਲ ਲਿਆ, ਇਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਇੱਕ ਇੱਕ ਸਸਪੈਕਟ ਨੂੰ ਫੜਨ ਦੇ ਲਈ ਪੁਲਿਸ ਨੇ ਹਰ ਸਸਪੈਕਟ ਦੇ ਪਿੱਛੇ ਸੌ ਪੁਲਿਸ ਵਾਲਿਆਂ ਨੂੰ ਛੱਡ ਦਿੱਤਾ ਸੀ। ਹੁਣ ਐਬੀ ਚੋਏ ਦਾ ਜਿਹੜਾ ਪਹਿਲਾ ਪਤੀ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਹਦੇ ਕੋਲੋਂ ਲਗਭਗ ਪੰਜਾਹ ਲੱਖ ਕੈਸ਼, ਲਗਭਗ ਚਾਰ ਕਰੋੜ ਰੁਪਏ ਵੈਲਿਊ ਦੀਆਂ ਦਰਜਨੋਂ ਘੜੀਆਂ ਸੀਗੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਜਾਂਦੀਆਂ ਨੇ। ਇਹ ਸਾਰੀਆਂ ਘੜੀਆਂ ਸੀਗੀਆਂ ਜਿਹੜੀਆਂ ਉਹ ਐਲੈਕਸ ਨੇ ਉਹਦੀ ਐਬੀ ਚੋਏ ਦੀ ਹੱਤਿਆ ਕਰਨ ਤੋਂ ਬਾਅਦ ਚੁਰਾਈਆਂ ਸੀਗੀਆਂ। ਇਹਨਾਂ ਸਾਰਿਆਂ ਦੀ ਗ੍ਰਿਫਤਾਰੀ ਤੋਂ ਬਾਅਦ ਪੁੱਛਤਾਛ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਪੁਲਿਸ ਵਾਲੇ ਹੱਤਿਆ ਦੇ ਅਸਲ ਕਾਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਤਾਂ ਇਹ ਲੋਕ ਹੱਤਿਆ ਤੋਂ ਇਨਕਾਰ ਕਰਦੇ ਆ, ਪਰ ਅੱਗੇ ਜੋ ਖੁਲਾਸਾ ਹੁੰਦਾ ਉਹ ਹਿਲਾ ਦੇਣ ਵਾਲਾ ਹੁੰਦਾ ਹੈ। ਪੁੱਛਤਾਛ 'ਚ ਕੀਤੇ ਗਏ ਖੁਲਾਸੇ ਦੇ ਮੁਤਾਬਿਕ ਜਿਹੜੀ ਐਬੀ ਚੋਏ ਨੇ ਦੋ ਹਜ਼ਾਰ ਉੱਨੀ 'ਚ ਆਪਣੇ ਪਹਿਲੇ ਵਿਆਹ 'ਚ ਹੋਏ ਦੋਵਾਂ ਬੱਚਿਆਂ ਦੀ ਦੇਖਭਾਲ ਦੇ ਲਈ ਆਪਣੇ ਜਿਹੜੇ ਪਹਿਲੇ ਪਤੀ ਨੂੰ ਚਾਰ ਬੈੱਡਰੂਮ ਵਾਲਾ ਇੱਕ ਲਗਜ਼ੀਰੀਅਸ ਅਪਾਰਟਮੈਂਟ ਖਰੀਦ ਕੇ ਦਿੱਤਾ ਸੀ, ਤਾਂ ਤੇ ਟੈਕਸ ਬਚਾਉਣ ਦੇ ਲਈ ਇਹ ਅਪਾਰਟਮੈਂਟ ਉਹਨੇ ਆਪਣੇ ਪਹਿਲੇ ਜਿਹੜਾ ਉਹਦਾ ਸਹੁਰਾ ਸੀਗਾ ਵੋਂਗ ਕਾਓ ਦੇ ਨਾਮ 'ਤੇ ਖਰੀਦਿਆ। ਐਬੀ ਚੋਏ ਦੇ ਜਿਹੜੇ ਦੋਵੇਂ ਬੱਚੇ ਸੀਗੇ ਤੇ ਉਹਦਾ ਜਿਹੜਾ ਪਹਿਲਾ ਪਤੀ ਆਪਣੇ ਸਾਰੇ ਪਰਿਵਾਰ ਦੇ ਨਾਲ ਉੱਥੇ ਖੁਸ਼ੀ-ਖੁਸ਼ੀ ਰਹਿੰਦਾ ਸੀਗਾ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਦੋ ਹਜ਼ਾਰ ਤੇਈ ਦੀ ਸ਼ੁਰੂਆਤ 'ਚ ਐਬੀ ਚੋਏ ਨੇ ਆਪਣੇ ਇਸ ਅਪਾਰਟਮੈਂਟ ਨੂੰ ਵੇਚਣ ਦਾ ਫੈਸਲਾ ਲੈ ਲਿਆ ਸੀਗਾ। ਇਸ ਅਪਾਰਟਮੈਂਟ ਨੂੰ ਵੇਚ ਕੇ ਉਹ ਇੱਕ ਦੂਜਾ ਤੇ ਹੋਰ ਥੋੜ੍ਹਾ ਸਸਤਾ ਘਰ ਖਰੀਦ ਕੇ ਇਹਨਾਂ ਲੋਕਾਂ ਨੂੰ ਦੇਣਾ ਚਾਹੁੰਦੀ ਸੀ। ਇਸ ਫਲੈਟ ਦੀ ਮੌਜੂਦਾ ਕੀਮਤ ਜਿਹੜੀ ਸੀਗੀ ਉਹ ਭਾਰਤੀ ਰੁਪਈਆਂ ਦੇ ਮੁਤਾਬਿਕ ਲਗਭਗ ਸੱਤਰ ਕਰੋੜ ਰੁਪਏ ਦੇ ਆਸ-ਪਾਸ ਦੀ ਸੀਗੀ। ਹੁਣ ਤੁਰੰਤ ਹੀ ਸੀਗਾ ਜਿਹੜਾ ਉਹ ਐਬੀ ਚੋਏ ਦਾ ਜਿਹੜਾ ਪਹਿਲਾ ਪਤੀ ਸੀਗਾ, ਉਹਦੇ ਸਮੇਤ ਉਹਦੇ ਪਰਿਵਾਰ ਸੀਗਾ ਜਿਹੜਾ ਨਾਲ ਹੀ ਸੀਗਾ, ਉਹਨਾਂ ਸਾਰਿਆਂ ਨੇ ਇਸ ਡਿਸੀਜਨ ਦਾ ਸੀਗਾ ਉਹ ਵਿਰੋਧ ਕੀਤਾ, ਕਿਉਂਕਿ ਟੈਕਸ ਬਚਾਉਣ ਲਈ ਉਹ ਫਲੈਟ ਉਹਨੇ ਆਪਣੇ ਪਹਿਲੇ ਸਹੁਰੇ ਦੇ ਨਾਮ 'ਤੇ ਖਰੀਦਿਆ ਸੀ, ਇਸ ਲਈ ਉਹ ਇਹ ਫਲੈਟ ਵੇਚੇ ਤਾਂ ਕਾਗਜ਼ਾਂ 'ਤੇ ਸੀਗੇ ਜਿਹੜੇ ਉਹ ਦਸਤਖਤ ਕਰਨ ਤੋਂ ਵੀ ਉਹ ਉਹਦਾ ਜਿਹੜਾ ਸਹੁਰਾ ਹੈ ਉਹ ਮਨਾ ਕਰ ਦਿੰਦਾ। ਪਰ ਹਾਂਗਕਾਂਗ 'ਚ ਇੱਕ ਕਾਨੂੰਨ ਆ ਕਿ ਅਗਰ ਕੋਈ ਬੰਦਾ ਇਹ ਸਾਬਿਤ ਕਰ ਦੇ ਕਿ ਪ੍ਰੋਪਰਟੀ ਖਰੀਦਦੇ ਟਾਈਮ ਪੈਸਾ ਉਹਨੇ ਦਿੱਤਾ ਸੀ, ਤਾਂ ਫਿਰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਪ੍ਰੋਪਰਟੀ ਕਿਹਦੇ ਨਾਮ 'ਤੇ ਹੈ। ਪੈਸਾ ਦੇਣ ਵਾਲਾ ਆਪਣੀ ਮਰਜ਼ੀ ਦੇ ਮੁਤਾਬਿਕ ਉਹ ਆਪਣੀ ਪ੍ਰੋਪਰਟੀ ਨੂੰ ਵੇਚ ਸਕਦਾ ਹੈ। ਹੁਣ ਇਸ ਤੋਂ ਬਾਅਦ ਜਿਹੜੀ ਐਬੀ ਚੋਏ ਸੀਗੀ, ਉਹ ਕਾਨੂੰਨੀ ਸਲਾਹ ਲੈ ਕੇ ਹੁਣ ਜਿਹੜੇ ਫਲੈਟ ਦੇ ਪੇਪਰ ਸੀਗੇ ਉਹ ਬਣਵਾਉਣਾ ਸ਼ੁਰੂ ਕਰ ਦਿੰਦੀ ਹੈ ਤੇ ਇਸ ਫਲੈਟ ਦੀ ਡੀਲ ਨੂੰ ਫਾਈਨਲ ਕਰਨ 'ਚ ਲੱਗ ਜਾਂਦੀ ਹੈ। ਇਸ ਤੋਂ ਪਰੇਸ਼ਾਨ ਹੋ ਕੇ ਉਹਦਾ ਜਿਹੜਾ ਪਹਿਲਾ ਪਤੀ ਸੀਗਾ ਤੇ ਸਮੇਤ ਉਹਦੇ ਘਰ ਵਾਲਿਆਂ ਮਿਲ ਕੇ ਇਸ ਖੌਫਨਾਕ ਜਿਹੜੀ ਸਾਜ਼ਿਸ਼ ਨੂੰ ਅੰਜਾਮ ਦਿੱਤਾ। ਉਹਨਾਂ ਸਾਰਿਆਂ ਨੇ ਇਹ ਸੋਚਿਆ ਕਿ ਇਸ ਤੋਂ ਪਹਿਲਾਂ ਕਿ ਇਹ ਪ੍ਰੋਪਰਟੀ ਵੇਚੇ, ਉਸ ਤੋਂ ਪਹਿਲਾਂ ਹੀ ਇਹਦਾ ਕੰਮ ਜਿਹੜਾ ਉਹ ਤਮਾਮ ਕਰ ਦਿੱਤਾ ਜਾਏ। ਹੁਣ ਇਸ ਸਾਜ਼ਿਸ਼ ਦੇ ਤਹਿਤ ਜਿਹੜਾ ਐਬੀ ਚੋਏ ਦਾ ਡਰਾਈਵਰ ਸੀਗਾ, ਉਹ ਬੱਚਿਆਂ ਨੂੰ ਜਦੋਂ ਪਿਕ ਕਰਨ ਲਈ ਸਕੂਲ ਵੱਲ ਨਿਕਲਦਾ ਆ ਤਾਂ ਉਹ ਰਸਤੇ 'ਚ ਇੱਕ ਸੁਰੰਗ ਦੇ ਕੋਲ ਇੱਕ ਗੱਡੀ ਨੂੰ ਰੋਕ ਦਿੰਦਾ ਆ ਤੇ ਗੱਡੀ ਰੋਕਦੇ ਹੀ ਉਹਦੇ 'ਚ ਐਬੀ ਚੋਏ ਦਾ ਜਿਹੜਾ ਪਹਿਲਾ ਪਤੀ ਸੀਗਾ ਉਹ ਆ ਕੇ ਬੈਠ ਜਾਂਦਾ ਆ। ਤੇ ਜਦੋਂ ਐਬੀ ਚੋਏ ਨੂੰ ਪੁੱਛਦੀ ਹੈ ਕਿ ਤੂੰ ਇਹਦੇ 'ਚ ਕਿਉਂ ਬੈਠ ਰਿਹਾ, ਤਾਂ ਉਹ ਕਹਿੰਦਾ ਹੈ ਕਿ ਨਹੀਂ, ਮੈਂ ਬਸ ਥੋੜ੍ਹੀ ਦੂਰ ਹੀ ਜਾਣਾ ਆ। ਇਹ ਸੁਣ ਕੇ ਐਬੀ ਚੋਏ ਸੋਚਦੀ ਹੈ ਕਿ ਚਲੋ ਠੀਕ ਆ, ਕੋਈ ਗੱਲ ਨਹੀਂ, ਤਾਂ ਉਹਨੂੰ ਗੱਡੀ 'ਚ ਬਹਿਣ ਦੀ ਇਜਾਜ਼ਤ ਦੇ ਦਿੰਦੀ ਹੈ। ਹੁਣ ਗੱਡੀ 'ਚ ਬੈਠਣ ਤੋਂ ਬਾਅਦ ਐਗਜ਼ੈਕਟਲੀ ਕੀ ਹੁੰਦਾ ਆ, ਇਸ ਬਾਰੇ ਹਾਲੇ ਤੱਕ ਪੁਲਿਸ ਨੇ ਕੋਈ ਖੁਲਾਸਾ ਨਹੀਂ ਕੀਤਾ, ਪਰ ਜਿਹੜੀ ਮੀਡੀਆ ਦੀ ਰਿਪੋਰਟਸ ਆ ਉਹਦੇ ਮੁਤਾਬਿਕ ਗੱਡੀ 'ਚ ਬੈਠਣ ਤੋਂ ਬਾਅਦ ਹੀ ਡਰਾਈਵਰ ਤੇ ਐਬੀ ਚੋਏ ਦਾ ਜਿਹੜਾ ਪਹਿਲਾ ਪਤੀ ਸੀ ਉਹਨੇ ਮਿਲ ਕੇ ਐਬੀ ਚੋਏ ਦੀ ਹੱਤਿਆ ਕਰ ਦਿੱਤੀ ਸੀ। ਫਿਰ ਉਸ ਤੋਂ ਬਾਅਦ ਉਹ ਉਹਨਾਂ ਕੁਝ ਦਿਨ ਪਹਿਲਾਂ ਹੀ ਜੋ ਉਸ ਪਿੰਡ ਦੇ ਵਿੱਚ ਘਰ ਕਿਰਾਏ 'ਤੇ ਲਿਆ ਸੀ, ਉੱਥੇ ਉਹਦੀ ਡੈੱਡ ਬੋਡੀ ਨੂੰ ਲੈ ਜਾਂਦੇ ਆ ਤਾਂ ਉੱਥੇ ਜਾ ਕੇ ਛੁਰੀ ਤੇ ਬਾਕੀ ਹਥਿਆਰਾਂ ਦੇ ਨਾਲ ਉਹਦੇ ਸਰੀਰ ਨੂੰ ਟੁਕੜਿਆਂ 'ਚ ਕੱਟ ਦਿੱਤਾ ਜਾਂਦਾ ਹੈ ਤੇ ਉਹਨੂੰ ਗ੍ਰਾਈਂਡਰ ਦੇ ਵਿੱਚ ਪੀਹ ਕੇ ਵੱਡੇ ਜਿਹੇ ਬਰਤਨ 'ਚ ਪਾ ਕੇ ਉਹਦਾ ਜਿਹੜਾ ਸੀਗਾ ਸੂਪ ਬਣਾ ਦਿੱਤਾ ਜਾਂਦਾ ਹੈ, ਜਦੋਂ ਕਿ ਬਾਕੀ ਬਚੇ ਹਿੱਸਿਆਂ ਨੂੰ ਉਹ ਫਰਿੱਜ ਵਿੱਚ ਪਾ ਦਿੰਦੇ ਆ। ਹੁਣ ਇਹ ਲੋਕ ਸਾਰੇ ਉਹਨਾਂ ਟੁਕੜਿਆਂ ਨੂੰ ਛੋਟਾ-ਛੋਟਾ ਕਰਕੇ ਸੂਪ ਬਣਾਉਂਦੇ ਰਹਿੰਦੇ ਆ। ਇਹਨਾਂ ਲੋਕਾਂ ਦਾ ਜਿਹੜਾ ਉਹ ਪਲਾਨ ਸੀਗਾ ਕਿ ਇਸੇ ਤਰ੍ਹਾਂ ਸ਼ਵ ਦੇ ਜਿਹੜੇ ਸਾਰੇ ਟੁਕੜੇ ਕੀਤੇ ਹੋਏ ਆ, ਇਹਨਾਂ ਦਾ ਐਵੇਂ ਸੂਪ ਬਣਾ ਕੇ ਇਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਏਗਾ। ਪਰ ਪੁਲਿਸ ਵਾਲੇ ਬੜੀ ਇੱਥੇ ਫੁਰਤੀ ਦੇ ਨਾਲ ਉਹਨਾਂ ਦੇ ਪਲਾਨ ਨੂੰ ਵਿਗਾੜ ਦਿੰਦੇ ਆ। ਹੁਣ ਸਾਰੇ ਆਰੋਪੀ ਪੁਲਿਸ ਦੀ ਪਕੜ 'ਚ ਆ ਤੇ ਆਪਣੇ ਆਪ ਨੂੰ ਨਿਰਦੋਸ਼ ਦੱਸਣ ਦੇ ਵਿੱਚ ਲੱਗੇ ਹੋਏ ਆ। ਪਹਿਲਾਂ ਤਾਂ ਪੁਲਿਸ ਵਾਲਿਆਂ ਨੇ ਜਦੋਂ ਇਹ ਸੂਪ ਉੱਥੇ ਦੇਖਿਆ ਤਾਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇਹਨਾਂ ਨੇ ਆਪਣੇ ਖਾਣ ਪੀਣ ਦੇ ਲਈ ਬਣਾਇਆ ਹੋਣਾ, ਪਰ ਬਾਅਦ 'ਚ ਜਦੋਂ ਉਹਨਾਂ ਨੇ ਇਹ ਸੂਪ ਨੂੰ ਫੋਰੈਂਸਿਕ ਲਈ ਭੇਜਿਆ ਸੀਗਾ ਜਿਹੜਾ ਉਹ, ਤਾਂ ਉਹਦੇ ਵਿੱਚ ਪਤਾ ਚੱਲਿਆ ਕਿ ਇਹ ਜਿਹੜਾ ਸੂਪ ਆ ਉਹ ਐਬੀ ਚੋਏ ਦੇ ਮਾਸ ਤੋਂ ਬਣਾਇਆ ਗਿਆ ਆ। ਇੰਨੀ ਦਰਿੰਦਗੀ ਇਹਨਾਂ ਲੋਕਾਂ ਨੇ ਵਿਖਾਈ। ਹੁਣ ਇਹਨਾਂ ਦਾ ਜਿਹੜਾ ਕੇਸ ਆ ਜਿਹੜਾ ਉਹ ਕੋਰਟ ਵਿੱਚ ਚੱਲ ਰਿਹਾ ਆ। ਹੁਣ ਹਾਂਗਕਾਂਗ ਦੇ ਜਿਹੜਾ ਉੱਥੋਂ ਦਾ ਕਾਨੂੰਨ ਆ, ਉਹਦੇ ਮੁਤਾਬਿਕ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ 'ਤੇ ਹੱਤਿਆ ਦੇ ਮਾਮਲਾ ਦਰਜ ਹੋ ਚੁੱਕਿਆ ਆ। ਹੁਣ ਵੇਖਦੇ ਹਾਂ ਹਾਲੇ ਇਸ ਕੇਸ ਦੇ ਵਿੱਚ ਫੈਸਲਾ ਕੀ ਆਉਂਦਾ ਆ। ਤਾਂ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।